ਕਹਿੰਦੇ ਪੰਜੇ ਉਂਗਲਾਂ ਕਦੇ ਇੱਕ ਬਰਾਬਰ ਨਹੀਂ ਹੁੰਦੀਆਂ ਬਾਈ, ਇਹ ਗੱਲ ਸੱਚੀ ਆ ਨਾ। ਪਰ ਆਪਾਂ ਖੇਤ ਬਾਣ ਵਾਹੀ ਜਾਂਦੇ ਸੀ ਤੇ ਇੱਥੋਂ ਮੇਰੇ ਇੱਕ ਗੱਲ ਯਾਦ ਆ ਗਈ ਤੇ ਤੁਸੀਂ ਦੇਖੀ ਵੀ ਹੋਣੀ ਆ। ਦੇਖੋ ਚਾਰ ਚੁਫੇਰੇ ਤੁਸੀਂ ਨਿਗਾਹ ਮਾਰ ਲਓ, ਬਾਣਾਂ ਦੇ ਵਿੱਚ ਬਾਣ ਸਾਰੇ ਬਾਹੇ ਪਏ ਆ ਨਾ। ਤੇ ਆਪਾਂ ਅੱਜ ਵਾਹੀ ਜਾਂਦੇ ਆ, ਬਾਕੀ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ ਸਾਰੇ ਬਾਣ ਵਾਹ ਕੇ ਤਿਆਰ ਕਰੇ ਪਏ ਆ ਝੋਨਾ ਲਾਉਣ ਵਾਸਤੇ। ਪਰ ਆ ਤੁਸੀਂ ਵੀਡੀਓ ਦੇਖਦੇ ਹੋਵੋਗੇ ਨਾ, ਰੀਲਾਂ ਬੜੀਆਂ ਬਣਦੀਆਂ, ਭਗਵੰਤ ਮਾਨ ਦਾ ਇੱਕ ਬਿਆਨ ਸੀਗਾ ਹਨਾ ਵੀ ਵਾਹ ਕੇ ਅੱਗੇ ਪਾਣੀ ਦਾ ਭਰ ਦਿਓ, ਬਾਣ ਠੰਡਾ ਹੋ ਜੂ। ਅੱਗੇ ਤੁਹਾਨੂੰ ਤੱਤਾ ਬਾਣ ਕਹਿੰਦਾ ਕੀ ਸੀ ਬਾਈ? ਗੱਲ ਇਹ ਨਹੀਂ ਹੁੰਦੀ ਵੀ ਬਾਣ ਨੂੰ ਊਈਂ ਭਰ ਦਿੰਦੇ ਆ। ਦੇਖੋ ਤੁਹਾਨੂੰ ਕੋਈ ਬਾਣ ਭਰਿਆ ਦੀਂਦਾ? ਉਹ ਮਜਬੂਰੀ ਹੁੰਦੀ ਆ ਬਾਈ। ਜਿੱਦੇ ਦੀਆਂ ਕਣਕਾਂ ਵੱਢੀਆਂ ਕਿਸੇ ਬੰਦੇ ਨੇ ਬਾਣ ਨਹੀਂ ਪਾਣੀ ਦਾ ਭਰਿਆ ਮੇਰੇ ਪਿੰਡਾਂ, ਜਿੱਥੋਂ ਤੱਕ ਤੁਹਾਡੀ ਨਿਗਾਹ ਮਾਰਦੀ ਆ ਸਾਰੇ ਬਾਣ ਹਨਾ। ਕਾਰਨ ਕੀ ਸੀਗਾ ਕਿ ਰੱਬ ਨੇ ਐਤਕੀ ਮੀਂਹ ਪਾਤਾ ਤੇ ਮੀਂਹ ਪਾਉਣ ਨਾਲ ਬਾਈ ਬਾਣ ਬੱਤਰ ਰਹੇ ਆ। ਤੇ ਜੇ ਮੀਂਹ ਨਾ ਪਾਉਂਦਾ ਫਿਰ ਪਾਣੀ ਇੱਕ ਵਾਰੀ ਜ਼ਰੂਰ ਪਹਿਲਾਂ ਭਰਨੇ ਪੈਂਦੇ ਤਾਂ ਕਿ ਬਾਣ ਬੱਤਰ ਹੋ ਜਾਣ, ਵਾਹੁਣੇ ਸੌਖੇ ਹੋ ਜਾਣ। ਜੇ ਹੁਣ ਸੁੱਕਾ ਬਾਣ ਤੱਪੜ ਪੱਟਣਾ ਹੋਵੇ ਤਾਂ ਏਡੇ ਏਡੇ ਡਲੇ ਉੱਠ ਖੜਨਗੇ ਬਈ। ਜਿਹੜੇ ਬੰਦੇ ਖੇਤੀ ਕਰਦੇ ਆ, ਝੋਨਾ ਲਾਉਂਦੇ ਆ ਨਾ, ਉਹਨਾਂ ਨੂੰ ਪਤਾ ਉਹਨਾਂ ਦੀ ਮਜਬੂਰੀ ਹੈ। ਨਾਲੇ ਜਿਹੜੇ ਕਹਿੰਦੇ ਵੀ ਪਾਣੀ ਮੁਕਾ ਦੇਣਗੇ, ਇਹ ਪਾਣੀ ਮੁਕਾ ਦੇਣਗੇ ਬਾਈ, ਬਾਕੀ ਜਿਹੜੇ ਕਹਿੰਦੇ ਆ ਉਹਨਾਂ ਦੇ ਤਾਂ ਕੋਈ ਨਾ ਕੋਈ ਬਿਜ਼ਨਸ ਹੋਰ ਚੱਲਦੇ ਹੋਣਗੇ ਜ਼ਰੂਰ, ਠੀਕ ਆ, ਉਹਨਾਂ ਦਾ ਤਾਂ ਚੱਲੀ ਵੀ ਜਾਊਗਾ। ਜੇ ਜ਼ਿਮੀਂਦਾਰ ਦਾ ਪਾਣੀ ਮੁੱਕ ਗਿਆ, ਜ਼ਿਮੀਂਦਾਰ ਆਪਦੇ ਪੈਰ ਤੇ ਆਪ ਹੀ ਕੁਹਾੜੀ ਮਾਰ ਗਿਆ, ਤਾਂ ਥੋੜਾ ਸਾਰਿਆਂ ਤੋਂ ਪਹਿਲਾਂ ਜ਼ਿਮੀਂਦਾਰ ਮਰੂਗਾ ਬਈ। ਇਹਨੂੰ ਵੀ ਪਤਾ ਜੇ ਪਾਣੀ ਮੁੱਕ ਗਿਆ ਅਸੀਂ ਕਰਾਂਗੇ ਕੀ ਹਨਾ। ਇਹ ਕਹਿਣ ਦੀਆਂ ਗੱਲਾਂ, ਸਭ ਕੁਝ ਇਹ ਜਾਣਦੇ ਆ। ਕਿਸੇ ਬੰਦੇ ਨੇ ਮੋਟਰ ਨਹੀਂ ਚਲਾਈ। ਆਹ ਦੇਖ ਲਓ ਤੁਸੀਂ, ਜਿੱਥੋਂ ਤੱਕ ਨਿਗਾਹ ਜਾਂਦੀ ਆ ਸਾਰੇ ਬਾਣ ਹਜੇ ਵੀ ਖਾਲੀ ਪਏ ਆ। ਜਦੋਂ ਝੋਨਾ ਲਾਉਣ ਲੱਗਣਗੇ ਉਦੋਂ ਹੀ ਪਾਣੀ ਭਰਨੇ ਪੈਣਗੇ ਤੇ ਉਹ ਮਜਬੂਰੀ ਆ, ਉਦੋਂ ਪਾਣੀ ਲਾਉਣੇ। ਜਿਹੜਾ ਕੰਮ ਬੰਦਾ ਜਿਹੜਾ ਕਰਦਾ ਉਹਨੇ ਉਹੀ ਕਰਨਾ ਹੀ ਹੁੰਦਾ। ਐਵੇਂ ਬਦਨਾਮ ਨਾ ਕਰਿਆ ਕਰੋ ਜ਼ਿਮੀਂਦਾਰਾਂ ਨੂੰ, ਤਾਂ ਇਕੱਲੇ ਬਦਨਾਮ ਵੱਧ ਕਰਦੇ ਆ ਤੇ ਬਾਕੀ ਜਿਹੜੇ ਹੋਰ ਆ ਬਈ ਨੁਕਸਾਨ ਕਰਦੇ ਪਾਣੀ ਦਾ, ਉਹਨਾਂ ਵੱਲ ਵੀ ਧਿਆਨ ਦਿਆ ਕਰੋ। ਬਹੁਤ ਥਾਂ ਤੇ ਪਾਣੀ ਦਾ ਹੋਰ ਵੀ ਨੁਕਸਾਨ ਹੋ ਰਿਹਾ। ਖੇਤੀ ਲਈ ਤਾਂ ਬਣਿਆ ਹੀ ਆ ਪਾਣੀ ਤੇ ਪਾਣੀ ਤੋਂ ਬਿਨਾਂ ਖੇਤੀ ਹੁੰਦੀ ਵੀ ਨਹੀਂ, ਇਹ ਸਭ ਨੂੰ ਪਤਾ।